ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਿਛਲੇ ਦਿਨੀਂ ਜਿਹੜੀ ਇੱਕ ਹੁਸ਼ਿਆਰਪੁਰ ਦੀ ਘਟਨਾ ਹੈ, ਉਹਦੇ ਵਿੱਚ ਪੰਜ ਸਾਲਾਂ ਦੇ ਜਿਹੜੇ ਛੋਟੇ ਜਿਹੇ ਬੱਚੇ ਨੂੰ ਕੁਝ ਭਈਆਵਾਦ ਵੱਲੋਂ ਅਗਵਾ ਕਰਕੇ ਉਹਦੇ ਨਾਲ ਬਹੁਤ ਮਾੜਾ ਕੁਕਰਮ ਕਰਕੇ ਉਹਨੂੰ ਗਲਾ ਘੁੱਟ ਕੇ ਜਿਹੜਾ ਮਾਰ ਦਿੱਤਾ ਗਿਆ, ਬਹੁਤ ਹੀ ਮੰਦਭਾਗੀ ਹੈ। ਮੈਂ ਆਪਣੇ ਵੱਲੋਂ ਇੰਟਰਨੈਸ਼ਨਲ ਸੰਤ ਸਮਾਜ ਫਰੀਦਕੋਟ ਤੇ ਯੂਨਾਈਟਿਡ ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਹੋਣ ਨਾਤੇ ਇਸ ਗੱਲ ਤੇ ਤਿੱਖਾ ਵਿਰੋਧ ਕਰਦਾ ਔਰ ਆਉਣ ਵਾਲੇ ਦਿਨਾਂ ਵਿੱਚ ਅਸੀਂ ਫਰੀਦਕੋਟ ਬਾਬਾ ਫਰੀਦ ਜੀ ਦੀ ਨਗਰੀ ਵਿੱਚ ਵੀ ਪ੍ਰੈਸ ਕਾਨਫਰੰਸ ਕਰਕੇ ਫਰੀਦਕੋਟ ਤੋਂ ਭਈਆਵਾਦ ਨੂੰ ਭਜਾਉਣ ਲਈ ਸਿੱਖ ਸੰਗਤਾਂ ਨੂੰ ਅਪੀਲ ਕਰਾਂਗੇ। ਜਿਹੜੇ ਪਿੰਡਾਂ ਦੇ ਵਿੱਚ ਲੋਕੀ ਭਈਏ ਰੱਖਦੇ ਆ ਆਪਣੇ ਘਰਾਂ ਦੇ ਵਿੱਚ, ਉਹਨਾਂ ਨੂੰ ਸੁਚੇਤ ਹੋਣ ਲਈ ਬੇਨਤੀ ਹੈ। ਕਈ ਵੀਡੀਓ ਅਪਲੋਡ ਹੋਈਆਂ ਜਿਹਦੇ ਵਿੱਚ ਕਿਹਾ ਜੀ ਜਿਹਨੇ ਭਈਆ ਰੱਖਣਾ ਉਹ ਮੋਟਰ ਤੇ ਰੱਖਣ। ਮੈਂ ਕਹਿੰਦਾ ਵੀ ਮੋਟਰਾਂ ਤੇ ਵੀ ਇਹਨਾਂ ਨੂੰ ਤੁਸੀਂ ਰੱਖੋਗੇ, ਇਹ ਤੁਹਾਡੇ ਘਰ ਲੁੱਟਣਗੇ। ਸੋ ਇਸ ਭਈਆਵਾਦ ਨੂੰ ਪੰਜਾਬ ਵਿੱਚੋਂ ਭਜਾਉਣਾ ਪੈਣਾ। ਸੈਂਟਰ ਦੀ ਸਰਕਾਰ ਤੇ ਇਹ ਚਾਹੁੰਦੀ ਹੈ, ਦਿੱਲੀ ਚਾਹੁੰਦਾ ਹੈ ਵੀ ਪੰਜਾਬ ਦੇ ਵਿੱਚ ਭਈਆਵਾਦ ਪੈਦਾ ਹੋਵੇ, ਭਈਆਂ ਨੂੰ ਜਿਹੜੀ ਆ ਲੈਂਡ ਪੂਲਿੰਗ ਦਾ ਮਸਲਾ ਸੀ ਵੀ ਇੱਥੇ ਇਹਨਾਂ ਨੂੰ ਵਾੜਿਆ ਜਾਵੇ ਕਿਸੇ ਹਿਸਾਬ ਨਾਲ ਤੇ ਪੰਜਾਬੀਆਂ ਨੂੰ ਖਤਮ ਕੀਤਾ ਜਾਵੇ। ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਇੱਕ ਇੱਕ ਬੱਚਾ ਹੁੰਦਾ ਸਾਰਿਆਂ ਕੋਲੇ, ਕਿਸ ਪਰਿਵਾਰ ਕੋਲੇ ਦੋ ਬੱਚੇ ਹੋਣਗੇ, ਧੀਆਂ ਵਿਆਹ ਕੇ ਘਰਾਂ ਚਲੀਆਂ ਜਾਂਦੀਆਂ ਤੇ ਇਹ ਜਿਹੜੇ ਬੱਚੇ ਆ ਅਸੀਂ ਬਾਹਰ ਕੈਨੇਡਾ ਅਮਰੀਕਾ ਭੇਜ ਦਿੰਦੇ ਆ, ਪਰਿਵਾਰ ਇਕੱਲਾ ਰਹਿ ਜਾਂਦਾ, ਉਹ ਵੀ ਤੁਰ ਜਾਂਦਾ, ਪਿੱਛੇ ਅਸੀਂ ਭਈਏ ਘਰਾਂ ਦੇ ਵਿੱਚ ਛੱਡ ਦਿੰਦੇ ਆ, ਜਿਹਦੇ ਕਰਕੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਤਿੱਖਾ ਸੰਘਰਸ਼ ਲੜਨਾ ਪੈਣਾ। ਇਹ ਭਈਆਵਾਦ ਨੂੰ ਪੰਜਾਬ ਵਿੱਚੋਂ ਖਤਮ ਕਰੋ, ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ। ਤੇ ਨਹੀਂ ਸਾਡੇ ਵੀ ਬੱਚਿਆਂ ਨਾਲ ਇਦਾਂ ਦੇ, ਸਾਡੀਆਂ ਬੇਟੀਆਂ ਨਾਲ, ਧੀਆਂ ਨਾਲ ਇਹੋ ਜਿਹੇ ਕਰਮ ਹੋਣਗੇ, ਇਹ ਗੱਲ ਤੁਸੀਂ ਮੇਰੀ ਯਾਦ ਰੱਖਿਓ। ਸੋ ਇਹਨਾਂ ਦਾ ਡਟ ਕੇ ਵਿਰੋਧ ਕਰੋ, ਪਿੰਡਾਂ ਵਿੱਚੋਂ ਇਹਨਾਂ ਨੂੰ ਭਜਾਈਏ। ਸੋ ਇਹੀ ਬੇਨਤੀ ਹੈ ਸਿੱਖ ਸੰਗਤ ਨੂੰ। ਸੋ ਇਹ ਵੀ ਬੇਨਤੀ ਹੈ, ਕਈ ਜਿਹੜੀਆਂ ਭੈਣਾਂ ਹੈ, ਸੋ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਉਹ ਜਿਹੜੇ ਸਪਰਮ ਹੈ ਉਹ ਭਈਆਂ ਦੇ ਬਾਹਰੋਂ ਮੰਗਵਾ ਕੇ ਉਹ ਟਿਊਬਾਂ ਵਿੱਚ ਭਰ ਭਰ ਕੇ ਜਿਹੜੇ ਬੱਚੇ ਪੈਦਾ ਕਰਵਾਏ ਜਾਂਦੇ ਆ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਵੀ ਥੋੜਾ ਜਿਹਾ ਸੁਚੇਤ ਰਹੀਏ ਆਪਾਂ, ਤੇ ਨਹੀਂ ਤੇ ਪੰਜਾਬ ਵਿੱਚ ਆਉਣ ਵਾਲੇ ਸਮੇਂ ਵਿੱਚ ਭਈਏ ਭਈਏ ਦਿਸਣਗੇ। ਤੇ ਪੰਜਾਬੀਆਂ ਦਾ ਦੇਸ਼ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਤੇ ਡਟ ਕੇ ਇਹਨਾਂ ਦਾ ਵਿਰੋਧ ਕਰੋ। ਆਉਣ ਵਾਲੇ ਦਿਨਾਂ ਵਿੱਚ ਅਸੀਂ ਵੀ ਫਰੀਦਕੋਟ ਸੰਘਰਸ਼ ਕਰਾਂਗੇ ਇਹਨਾਂ ਨੂੰ ਕੱਢਣ ਦਾ ਇੱਥੋਂ। ਵਾਹਿਗੁਰੂ ਜੀ ਕਾ ਖਾਲਸਾ, ਸੰਗਤਾਂ ਸਾਡਾ ਸਾਥ ਦੇਣ ਜੀ, ਤੇ ਹਰ ਜ਼ਿਲ੍ਹੇ ਵਿੱਚ ਹੀ ਇਹਨਾਂ ਦਾ ਵਿਰੋਧ ਹੋਣਾ ਚਾਹੀਦਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।